ਇੱਕ ਗੱਲ ਚਲੋ ਮੈਂ ਵਰਤਦੀ ਹੈ ਜੋ ਆਮ ਕਹਿੰਦੇ ਹੋ ਤਾਂ ਆਮ ਗੱਲ ਹੈ, ਪਰ ਲੈਣੀ ਉੱਥੋਂ ਵੀ ਸਿੱਖਿਆ ਹੀ ਹੈ। ਪਹਿਲਾਂ ਤਾਂ ਮੇਰਾ ਥੋੜਾ ਨਾ ਸੁਣ ਲਓ ਵੀ ਭਾਵ ਕੀ ਹੈ ਕਹਿਣ ਦਾ। ਵੀ ਮੰਨ ਲਓ ਕਿਸੇ ਕੋਈ ਅਤੀ ਲੋੜਵੰਦ ਹੈ, ਮੌਕੇ ਤੇ ਪੈਸਾ ਪਾਈ ਹੈ ਨਹੀਂ ਕੋਲੇ, ਮੰਨ ਲਓ ਲੋੜਵੰਦ ਨੇ ਕਹਿ ਦਿੱਤਾ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਵੀ ਮੈਨੂੰ ਕਕਾਰ ਤੁਸੀਂ ਲੈ ਦਿਓ। ਇਦਾਂ ਕੋਈ ਅਤੀ ਲੋੜਵੰਦ ਹੈ, ਕਕਾਰ ਲੈ ਦਿੱਤੇ, ਕੋਈ ਗੱਲ ਨਹੀਂ, ਅਤੀ ਲੋੜਵੰਦ ਸਮਝ ਗਏ ਨਾ। ਪਰ ਇਸ ਕਕਾਰ ਫਰੀ ਨੂੰ ਇੱਕ ਸਕੀਮ ਦੇ ਤੌਰ ਦੇ ਉੱਤੇ ਨਹੀਂ ਪ੍ਰਚਾਰਨਾ। ਸਮਝ ਗਏ ਮੈਂ ਕੀ ਕਹਿਣਾ ਚਾਹੁੰਦਾ? ਕਈ ਸਕੀਮ ਦੇ ਤੌਰ ਤੇ ਨਹੀਂ ਪ੍ਰਚਾਰਦੇ, ਕੋਈ ਸਕੀਮ ਆਈ ਹੁੰਦੀ ਹੈ ਭਾਈ ਲੈ ਲਓ ਲਾਹਾ, ਉਚੇਚੇ ਤੌਰ ਤੇ ਬੋਲੀ ਜਾਣਗੇ ਭਾਈ ਕਕਾਰ ਫਰੀ ਦਿੱਤੇ ਜਾਣਗੇ, ਭਾਈ ਅੰਮ੍ਰਿਤ ਸੰਚਾਰ ਹੋਣਾ, ਭਾਈ ਕਕਾਰ ਫਰੀ ਦਿੱਤੇ ਜਾਣਗੇ, ਵੀ ਸਕੀਮ ਆ ਗਈ। ਐਂ ਜੇ ਲੱਗਦਾ ਨਾ ਸਕੀਮ ਆ ਗਈ ਵੀ ਤੁਹਾਨੂੰ ਕਿਰਪਾਨ ਫਰੀ ਮਿਲੂ, ਕੜਾ ਫਰੀ ਮਿਲੂ, ਕੰਘਾ ਫਰੀ ਮਿਲੂ, ਛਕ ਲਓ, ਲੱਗਦਾ ਨਾ ਇਦਾਂ ਹੀ। ਸੋ ਇਹਨੂੰ ਇੱਕ ਸਕੀਮ ਦੇ ਤੌਰ ਤੇ ਪੇਸ਼ ਨਹੀਂ ਕਰਨਾ। ਤੇ ਕਈ ਥਾਂ ਤੇ ਤਾਂ ਮੈਂ ਪੋਸਟਰਾਂ ਤੇ ਲਿਖਿਆ ਵੀ ਦੇਖਿਆ ਵੀ ਇੰਨੇ ਤਰੀਕ ਨੂੰ ਅੰਮ੍ਰਿਤ ਸੰਚਾਰ ਹੋਵੇਗਾ, ਥੱਲੇ ਲਿਖਿਆ ਹੁੰਦਾ ਨੋਟ, ਕਕਾਰ ਫਰੀ ਦਿੱਤੇ ਜਾਣਗੇ। ਬੋਲੋ ਸਤਨਾਮ, ਕਕਾਰ ਫਰੀ ਦਿੱਤੇ ਜਾਣਗੇ। ਕੋਈ ਸਕੀਮ ਹੈ ਇਹ? ਦੱਸੋ ਮੈਨੂੰ। ਸੋ ਫਿਰ ਕਈ ਵਾਰ ਕੀ ਹੁੰਦਾ ਹੈ, ਇਦਾਂ ਦੀ ਗੱਲ ਬਣ ਜਾਂਦੀ ਹੈ। ਕਿੱਦਾਂ ਮੈਂ ਸਮਝਾਵਾਂ ਵੀ ਕਿਉਂ, ਵੀ ਹੁਣ ਬਾਹਰ ਤਾਂ ਅਨਾਉਂਸਮੈਂਟ ਹੋਈ ਵਾਰ-ਵਾਰ, ਕਕਾਰ ਫਰੀ ਭਾਈ ਕਕਾਰ ਫਰੀ। ਅੱਛਾ, ਕੋਈ ਫਰੀ ਕਕਾਰ ਲੈ ਕੇ ਅੰਦਰ ਪਹੁੰਚ ਗਿਆ ਦਰਬਾਰ ਸਾਹਿਬ 'ਚ। ਉਧਰੋਂ ਪੰਜ ਪਿਆਰੇ ਸਿੰਘ ਸਾਹਿਬਾਨ ਜੋ ਮੁਖੀ ਸਿੰਘ ਹੁੰਦਾ ਹੈ, ਉਹ ਪੁੱਛਦਾ ਸਾਰਿਆਂ ਨੂੰ, ਭਾਈ ਅੰਮ੍ਰਿਤ ਅਭਿਲਾਖੀਓ, ਭਾਵ ਕਿ ਆਪਣੀ ਇੱਛਾ ਸ਼ਕਤੀ ਨਾਲ ਆਇਓ ਨਾ, ਆਪਣੀ ਅਭਿਲਾਖਾ ਨਾਲ, ਕਿਸੇ ਦਬਾਅ ਦੇ ਵਿੱਚ ਤਾਂ ਨਹੀਂ ਨਾ ਆਏ, ਕੋਈ ਕਿਸੇ ਪ੍ਰੈਸ਼ਰ ਵਿੱਚ ਤਾਂ ਨਹੀਂ ਆਇਆ, ਕਿਸੇ ਨੂੰ ਕੋਈ ਧੱਕੇ ਨਾਲ ਤਾਂ ਨਹੀਂ ਭੇਜਿਆ ਗਿਆ ਕਿਸੇ ਨੂੰ। ਜੇ ਕੋਈ ਐਸਾ ਹੈ ਤਾਂ ਬਾਹਰ ਚਲਾ ਜਾਵੇ, ਬਾਹਰ ਚਲਾ ਜਾਵੇ। ਆਪਣੀ ਖੁਸ਼ੀ ਨਾਲ ਆਇਓ ਸਾਰੇ ਤਾਂ ਠੀਕ ਹੈ। ਸਾਰੇ ਕਹਿੰਦੇ ਹਾਂਜੀ ਆਪਣੀ ਖੁਸ਼ੀ ਨਾਲ ਆਏ ਹੈ, ਕਿਸੇ ਦਬਾਅ ਦੇ ਵਿੱਚ ਤਾਂ ਨਹੀਂ ਜੀ, ਚਲੋ ਠੀਕ ਹੈ। ਇੰਨਾ ਕਹਿ ਕੇ ਫਿਰ ਮੁਖੀ ਕਹਿਣ ਲੱਗਿਆ ਪੰਜ ਪਿਆਰਿਆਂ ਦਾ ਸਿੰਘਾਂ ਦਾ, ਫਿਰ ਖੰਡੇ ਦੀ ਪਹੁਲ ਛਕਣ ਆਇਓ ਤੁਸੀਂ, ਅੰਮ੍ਰਿਤ ਸੰਚਾਰ ਹੋਣਾ ਅੱਜ, ਚਲੋ ਅੰਮ੍ਰਿਤ ਛਕਣ ਆਇਓ ਕਹਿ ਲਓ। ਇਹ ਲੋੜ ਪੈਣ ਦੇ ਉੱਤੇ ਸੀਸ ਦੇਣਾ ਪਊਗਾ, ਅੰਮ੍ਰਿਤ ਸੀਸ ਦੇ ਵੱਟੇ ਮਿਲਦਾ ਹੈ, ਲੋੜ ਪੈਣ ਤੇ ਸੀਸ ਦਿਓਗੇ? ਇੰਨਾ ਕਿਹਾ ਤਾਂ ਫਿਰ ਵਿੱਚੋਂ ਮੰਨ ਲਓ ਕਿਸੇ ਨੇ ਉੱਠ ਕੇ ਕਹਿ ਦਿੱਤਾ ਵੀ ਆਹ ਕੀ ਗੱਲ ਹੋ ਗਈ, ਬੱਚੇ ਨੂੰ ਦੁੱਧ ਪਾਣੀ ਪਿਲਾ ਦਿਓ। ਕੋਈ ਨਹੀਂ, ਬੱਚੇ ਰੋਂਦੇ ਹੁੰਦੇ ਆ, ਦੁੱਧ ਪਾਣੀ ਪਿਲਾ ਦਿਓ।
ਹਾਂਜੀ, ਫਿਰ ਧਿਆਨ ਦਿਓ। ਸੋ ਹੁਣ ਮੰਨ ਲਓ ਵੀ ਵਿੱਚੋਂ ਕਿਸੇ ਨੇ ਉੱਠ ਕੇ ਕਹਿ ਦਿੱਤਾ, ਆਹ ਕੀ ਗੱਲ ਜੀ, ਬਾਹਰ ਤਾਂ ਬੋਲੀ ਜਾਂਦੇ ਨੇ ਭਾਈ ਕਿਰਪਾਨ ਫਰੀ, ਕੜਾ ਫਰੀ, ਕੰਘਾ ਫਰੀ, ਕਕਾਰ ਫਰੀ ਦਿੱਤੇ ਜਾ ਰਹੇ ਐ। ਭਾਵ ਕਿ ਉਦੋਂ ਅਨਾਉਂਸਮੈਂਟ ਤੋਂ ਲੱਗਦਾ ਹੈ ਵੀ ਸਸਤਾ ਹੀ ਹੈ ਕੰਮ, ਸਸਤਾ ਹੀ ਹੈ ਕੰਮ। ਫਰੀ ਕਕਾਰ ਲੈ ਕੇ ਜਦੋਂ ਅੰਦਰ ਗਏ, ਅੰਦਰ ਕੀ ਕਿਹਾ? ਕਹਿੰਦੇ ਜੀ ਬਾਹਰ ਸਸਤਾ ਕਰ ਛੱਡਿਆ, ਅੰਦਰ ਤੁਸੀਂ ਜ਼ਿਆਦਾ ਮਹਿੰਗਾ ਕਰ ਛੱਡਿਆ। ਕਹਿੰਦੇ ਅਸੀਂ ਤਾਂ ਤਾਂ ਆਏ ਸੀ ਵੀ ਕੜਾ ਕਿਰਪਾਨ ਕੰਘਾ ਫਰੀ ਮਿਲਦਾ। ਕਹਿੰਦੇ ਦਰਬਾਰ ਸਾਹਿਬ 'ਚ ਪਤਾ ਲੱਗਿਆ ਵੀ ਇੱਥੇ ਕੰਮ ਮਹਿੰਗਾ ਹੈ। ਇਹ ਕਹਿੰਦੇ ਦੋ ਰੇਟ ਕਾਹਤੋਂ ਚੱਲਦੇ ਐ? ਬੋਲੋ ਸਤਨਾਮ। ਇਹ ਦੋ ਰੇਟ ਕਾਹਤੋਂ? ਭਾਵ ਕਿ ਸਾਨੂੰ ਇਦਾਂ ਹੀ ਲੱਗਿਆ ਨਾ, ਇਹਨੂੰ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਸੋ ਕਹਿਣ ਦਾ ਭਾਵ ਮੇਰਾ ਇਹ ਹੈ ਵੀ ਇੰਨਾ ਨਹੀਂ, ਇਹ ਇੰਨਾ ਸਸਤਾ ਨਹੀਂ ਕੰਮ, ਕੁਆਲਿਟੀ ਪੈਦਾ ਕਰੋ। ਇੰਨਾ ਸਸਤਾ ਨਹੀਂ ਵੀ ਕਹਿ ਕਹਿ ਕੇ ਕਿਰਪਾਨ ਕਕਾਰ ਫਰੀ, ਕਕਾਰ ਫਰੀ, ਕਕਾਰ ਫਰੀ ਆ ਜਾਓ। ਨਾ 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 ਨਾ, ਦੱਸੋ ਆਪਣੇ ਆਪ ਨੂੰ ਸਵਾਰੋ ਪਹਿਲਾਂ। ਪਹਿਲਾਂ ਧਰਤੀ ਸਾਧ ਕੈ ਵਿੱਚ ਦੇ ਕਰਤਾ ਬੀਓ। ਜੇ ਕੋਈ ਨਸ਼ਾ ਕਰਦਾ, ਨਸ਼ਾ ਛੱਡੋ ਭਾਈ, ਕੇਸ ਪਹਿਲਾਂ ਸੰਭਾਲੋ, ਗੁਰਬਾਣੀ ਸੰਥਿਆ ਕਰ ਲਓ, ਬਾਣੀ ਪੜ੍ਹਨੀ ਸਿੱਖੋ, ਹੋਰ ਕੋਈ ਕਿਸੇ ਤਰ੍ਹਾਂ ਦੀ ਕਮਜ਼ੋਰੀ ਸੋਧੋ। ਜਿਵੇਂ ਕਿ ਵਾਹਣ ਬੀਜਣ ਤੋਂ ਪਹਿਲਾਂ ਖੇਤ ਨੂੰ ਸਵਾਰ ਕੇ ਬੀਜ ਪਾਇਆ ਜਾਂਦਾ ਨਾ, ਇਦਾਂ ਸਰੀਰ ਨੂੰ ਸਵਾਰ ਕੇ ਹੀ ਖੰਡੇ ਦੀ ਪਹੁਲ ਛਕੀ ਜਾਂਦੀ ਹੈ। ਬੋਲੋ ਸਤਨਾਮ। ਹਾਂਜੀ, ਇਹਨੂੰ ਕੁਆਲਿਟੀ ਬਣਾਓ। ਸੋ ਇਦਾਂ ਇਹਨਾਂ ਗੱਲਾਂ ਨੂੰ ਕਹਿਣ ਦਾ ਭਾਵ ਵੀ ਸਕੀਮ ਦੇ ਰੂਪ ਚ ਪੇਸ਼ ਨਾ ਕਰੋ। ਅਤੀ ਲੋੜਵੰਦ ਹੈ, ਉਹਨੂੰ ਕਕਾਰ ਦੇ ਦਿੱਤੇ, ਕੋਈ ਗੱਲ ਨਹੀਂ। ਕੋਈ ਹੁੰਦਾ ਟਾਵਾਂ ਟਾਵੀਂ ਹੁੰਦਾ ਵੈਸੇ ਤਾਂ ਕੋਈ। ਰਹੋ ਵਿਚਾਰ। ਸੋ ਸੱਚਮੁੱਚ ਇਹ ਜੋ ਬਖਸ਼ਿਸ਼ ਹੈ ਖੰਡੇ ਦੀ ਪਹੁਲ ਦੀ, ਮਹਾਨ ਬਖਸ਼ਿਸ਼, ਇਹ 'ਚ ਕੋਈ ਸ਼ੱਕ ਨਹੀਂ। ਇਹ ਖੰਡੇ ਦੀ ਪਹੁਲ ਦੀ ਬਖਸ਼ਿਸ਼ ਸੀਸ ਵੱਟੇ ਹੀ ਮਿਲਦੀ ਹੈ। ਬੋਲੋ ਸਤਨਾਮ। ਇਹ 'ਚ ਕੋਈ ਸ਼ੱਕ ਨਹੀਂ, ਯਾਦ ਰੱਖਿਓ। ਪਰ ਜਦੋਂ ਅਨਾਉਂਸਮੈਂਟ ਹੋਰ ਤਰ੍ਹਾਂ ਦੀ ਹੁੰਦੀ ਹੈ ਬਾਹਰ ਹੋਰ ਭਾਵ 'ਚ, ਉੱਥੋਂ ਫਿਰ ਕਈ ਸਮਝ ਜਾਂਦੇ ਵੀ ਤਾਂ ਸਿੱਖੀ ਤਾਂ ਬਸ ਸਸਤਾ ਹੀ ਆ ਕੰਮ, ਇਹ ਤਾਂ ਕਕਾਰ ਫਰੀ ਦਿੰਦੇ ਬਸ, ਐਂ ਨਹੀਂ ਲੱਗਦਾ ਨਾ ਬਸ ਵੀ ਤਾਂ ਆਈਂ ਹੈ, ਐਂ ਲੱਗਦਾ। ਉਹਨੂੰ ਇਹ ਬਣਾ ਕੇ ਨਾ ਪੇਸ਼ ਕਰੋ, ਬੇਨਤੀ ਹੈ। ਰਹੋ ਵਿਚਾਰ।